ਲਓ ਜੀ, ਆ ਨਵੀਂ ਸੁਣ ਲਓ। ਸ਼ਾਇਦ ਪਹਿਲੀ ਵਾਰ ਤੁਸੀਂ ਇਹ ਖਬਰ ਸੁਣ ਰਹੇ ਹੋਵੋਗੇ ਕਿ ਇੱਕ ਸ਼ਹਿਰ ਦੇ ਵਿੱਚ ਮੁੱਖ ਮੰਤਰੀ ਨੇ ਆਉਣਾ ਹੈ ਤੇ ਇਸ ਕਰਕੇ ਰੰਗ ਪੇਂਟ ਵੇਚਣ ਵਾਲੀਆਂ ਸਾਰੀਆਂ ਦੁਕਾਨਾਂ ਨੂੰ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਤੁਸੀਂ ਜਦੋਂ ਤੱਕ ਮੁੱਖ ਮੰਤਰੀ ਆ ਕੇ ਚਲੇ ਨਹੀਂ ਜਾਂਦੇ, ਉਦੋਂ ਤੱਕ ਤੁਸੀਂ ਸਪਰੇਅ ਪੇਂਟ, ਗਨ ਪੇਂਟ, ਰੰਗ ਨਹੀਂ ਵੇਚਣਾ। ਇਹਦੇ ਪਿੱਛੇ ਕਾਰਨ ਕੀ ਹੈ, ਸੁਣ ਕੇ ਤੁਸੀਂ ਲਾਜ਼ਮੀ ਸੋਚੀਂ ਪੈ ਜਾਓਗੇ ਕਿ ਇਹ ਹੋ ਕੀ ਰਿਹਾ। ਦੇਖੋ ਜੀ, ਫਰੀਦਕੋਟ ਜ਼ਿਲ੍ਹੇ ਦੇ ਵਿੱਚ 15 ਅਗਸਤ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਆਉਣਾ ਹੈ, ਉੱਥੇ ਉਹਨਾਂ ਨੇ ਝੰਡਾ ਲਹਿਰਾਉਣਾ ਹੈ ਤੇ ਮੁੱਖ ਮੰਤਰੀ ਦੇ ਆਉਣ ਤੋਂ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਨੇ, ਜਿਹੜੇ ਉੱਥੋਂ ਦੇ ਮੈਜਿਸਟ੍ਰੇਟ ਨੇ ਫਰੀਦਕੋਟ ਦੇ ਪੂਨਮਦੀਪ ਕੌਰ ਆਈਏਐਸ, ਉਹਨਾਂ ਨੇ ਲਿਖਤੀ ਹੁਕਮ ਜਾਰੀ ਕੀਤੇ ਨੇ ਸਾਰੀਆਂ ਪੇਂਟ ਰੰਗ ਵੇਚਣ ਵਾਲੀਆਂ ਦੁਕਾਨਾਂ ਨੂੰ ਬਈ ਕੋਈ ਵੀ ਦੁਕਾਨ ਵਾਲਾ ਕਿਸੇ ਨੂੰ ਵੀ ਸਪਰੇਅ, ਰੰਗ ਪੇਂਟ ਜਾਂ ਗਨ ਪੇਂਟ ਨਹੀਂ ਵੇਚੇਗਾ, ਤਾਂ ਕਿ ਮੁੱਖ ਮੰਤਰੀ ਦੇ ਆਉਣ ਕਰਕੇ ਕੋਈ ਵੀ ਵਿਅਕਤੀ ਕੰਧਾਂ ਤੇ ਕੋਈ ਨਾਅਰੇ, ਸਲੋਗਨ ਨਾ ਲਿਖ ਸਕੇ। ਨਾਲ ਇਹ ਵੀ ਲਿਖਿਆ ਵੀ ਗਲਤ ਸ਼ਬਦਾਵਲੀ ਨਾ ਲਿਖ ਸਕੇ। ਪਰ ਹੁਣ ਆਪਾਂ ਚਰਚਾ ਕਰਦੇ ਹਾਂ ਵੀ ਇਹਦੇ ਪਿੱਛੇ ਕਾਰਨ ਕੀ ਹੈ। ਹੁਣ ਇਹ ਹੁਕਮ ਤਾਂ ਜਾਰੀ ਹੋ ਗਏ ਨੇ, ਸ਼ਾਇਦ ਤੁਸੀਂ ਪਹਿਲੀ ਵਾਰ ਇਹ ਹੁਕਮ ਸੁਣੇ ਹੋਣ ਵੀ ਕਿਸੇ ਮੁੱਖ ਮੰਤਰੀ ਦੇ ਆਉਣ ਕਰਕੇ ਰੰਗ ਪੇਂਟ ਵੇਚਣ ਤੇ ਪਾਬੰਦੀ ਲਾ ਦਿੱਤੀ ਗਈ ਹੈ। ਭਾਵੇਂ ਕਿ ਜਿਹੜੇ ਮੈਜਿਸਟ੍ਰੇਟ ਸਾਹਿਬ ਨੇ, ਉਹਨਾਂ ਨੇ ਆਪਣੇ ਕਾਨੂੰਨੀ ਅਧਿਕਾਰ ਦੀ ਵਰਤੋਂ ਕਰਕੇ ਪਾਬੰਦੀ ਲਾਈ ਹੈ, ਪਰ ਫਿਰ ਵੀ ਚਰਚਾ ਤਾਂ ਕਰਨੀ ਬਣਦੀ ਹੈ। ਪਹਿਲਾ ਸਵਾਲ, ਜਿਹੜੇ ਵੀ ਚੈਨਲਾਂ ਤੇ ਇਹ ਖਬਰ ਚੱਲ ਰਹੀ ਹੈ ਤੇ ਲੋਕ ਥੱਲੇ ਸੋਸ਼ਲ ਮੀਡੀਆ ਤੇ ਕਮੈਂਟ ਕਰਕੇ ਪੁੱਛ ਰਹੇ ਨੇ ਵੀ ਕੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੁਣ ਲੋਕਾਂ ਦੇ ਸਲੋਗਨਾਂ ਤੋਂ, ਨਾਅਰਿਆਂ ਤੋਂ ਡਰਨ ਲੱਗ ਪਏ ਨੇ? ਜਿਹੜੀ ਗੱਲ ਹੁਕਮਾਂ 'ਚ ਲਿਖੀ ਹੈ ਵੀ ਕੋਈ ਗਲਤ ਸ਼ਬਦਾਵਲੀ ਨਾ ਲਿਖ ਸਕੇ, ਬਹੁਤ ਘੱਟ ਚਾਂਸ ਹੁੰਦੇ ਨੇ ਕਿ ਕੋਈ ਗਾਲਾਂ ਮੰਦਾ ਕੁਛ ਇਸ ਤਰ੍ਹਾਂ ਲਿਖ ਜਾਵੇ, ਇਹ ਸੰਭਾਵਨਾ ਨਹੀਂ ਹੁੰਦੀ। ਲੋਕਾਂ ਨੇ ਨਾਅਰੇ ਕਿਹਨਾਂ ਨੇ ਲਿਖਣੇ ਹੁੰਦੇ ਨੇ? ਬੇਰੁਜ਼ਗਾਰਾਂ ਨੇ, ਗਰੀਬਾਂ ਨੇ, ਕਰਜ਼ੇ ਥੱਲੇ ਦੱਬੇ ਲੋਕਾਂ ਨੇ, ਕੱਚੇ ਮੁਲਾਜ਼ਮਾਂ ਨੇ, ਕਿਸਾਨਾਂ ਨੇ। ਜਿਹੜੀ ਦੁਖੀ ਜਨਤਾ ਹੈ, ਉਹ ਆਪਣੀਆਂ ਮੰਗਾਂ ਦੇ ਸੰਬੰਧੀ ਸਲੋਗਨ ਤੇ ਨਾਅਰੇ ਲਿਖਦੀ ਹੁੰਦੀ ਹੈ। ਔਰ ਜ਼ਿਲ੍ਹਾ ਪ੍ਰਸ਼ਾਸਨ ਨੇ ਰੋਕ ਲਾ ਦਿੱਤੀ ਹੈ ਵੀ ਜਦੋਂ ਤੱਕ, ਰੋਕ ਕਦੋਂ ਤੋਂ ਕਦੋਂ ਤੱਕ ਲਾਈ ਹੈ, ਡੇਟਾਂ ਨੋਟ ਕਰੋ, ਐਸ ਅਗਸਤ ਮਹੀਨੇ ਦੀ 11 ਤਰੀਕ ਤੋਂ 15 ਤਰੀਕ ਤੱਕ। ਅੱਗੇ ਪਿੱਛੇ ਤੁਸੀਂ ਲਿਖੀ ਜਾਓ, ਜ਼ਿਲ੍ਹਾ ਪ੍ਰਸ਼ਾਸਨ ਕੋਈ ਰੋਕ ਨਹੀਂ ਲਾ ਰਿਹਾ। ਜੇ ਤਾਂ ਗਲਤ ਸ਼ਬਦਾਵਲੀ ਜਾਂ ਗੰਦੀ ਸ਼ਬਦਾਵਲੀ ਹੀ ਰੋਕਣੀ ਹੈ, ਫਿਰ ਉਹ ਤਾਂ ਅੱਗੇ ਪਿੱਛੇ ਵੀ ਮਾੜੀ ਹੈ, ਉਹ ਤਾਂ ਅੱਗੇ ਪਿੱਛੇ ਵੀ ਗਲਤ ਹੈ। ਫਿਰ ਤਾਂ ਇਹ ਤਾਂ ਕਾਨੂੰਨੀ ਤੌਰ ਤੇ ਇੱਕ ਗੁਨਾਹ ਹੈਗਾ ਹੀ ਹੈ, ਉਹ ਤਾਂ ਸਦਾ ਹੀ ਹੈਗਾ ਵੀ ਜੇ ਕੋਈ ਗੰਦੀ ਜਾਂ ਗਲਤ ਸ਼ਬਦਾਵਲੀ ਲਿਖੇਗਾ, ਉਹ ਤਾਂ ਗੁਨਾਹ ਹੈ ਹੀ। ਪਰ 11 ਤੋਂ 15 ਤੱਕ ਇਹ ਪਾਬੰਦੀ ਇਸ ਕਰਕੇ ਲਾਈ ਹੈ ਤਾਂ ਕਿ ਜਿਹੜੇ ਆਮ ਲੋਕ ਕੋਈ ਨਾਅਰੇ ਲਿਖ ਸਕਦੇ ਨੇ ਜਾਂ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਕੋਈ ਆਪਣੀਆਂ ਮੰਗਾਂ ਲਿਖ ਸਕਦੇ ਨੇ ਜਾਂ ਉਹਨਾਂ ਨੂੰ ਵਾਅਦੇ ਯਾਦ ਕਰਾ ਸਕਦੇ ਨੇ, ਉਹਨਾਂ ਨੂੰ ਰੋਕਣ ਦਾ ਇਰਾਦਾ ਤਾਂ ਨਹੀਂ ਹੈ? ਵੱਡਾ ਸਵਾਲ ਇਹ ਹੈ। ਦੇਖੋ, ਪਹਿਲੀ ਗੱਲ ਤਾਂ ਮੁੱਖ ਮੰਤਰੀ ਸਾਹਿਬ ਸ਼ਾਇਦ 99% ਉਹ ਹੈਲੀਕਾਪਟਰ ਤੇ ਆਉਣਗੇ, ਉਹਨਾਂ ਨੂੰ ਕੋਈ ਨਾਅਰਾ ਦਿਸਣਾ ਨਹੀਂ। ਦੂਜੀ ਗੱਲ, ਉਹਨਾਂ ਨੇ ਨਾਅਰਾ ਪੜ੍ਹਨਾ ਨਹੀਂ, ਉਹਨਾਂ ਕੋਲ ਇੰਨਾ ਟਾਈਮ ਨਹੀਂ। ਤੀਜੀ ਗੱਲ, ਦੇਖੋ, ਜਿਹੜੇ ਦੁਖੀ ਲੋਕ ਨੇ ਉਹ ਤਾਂ ਨਾਅਰੇ ਲਿਖ ਸਕਦੇ ਨੇ। ਪ੍ਰਦਰਸ਼ਨ ਕਰਨ ਦਾ ਅਧਿਕਾਰ ਜਿਹੜਾ ਉਹ ਸੰਵਿਧਾਨ ਦਿੰਦਾ ਹੈ ਤੇ ਪ੍ਰਦਰਸ਼ਨ ਕਰਨ ਦੇ ਤਰੀਕੇ ਕਈ ਨੇ। ਇਕੱਠੇ ਰੂਪ 'ਚ ਧਰਨਾ ਲਾਉਣਾ, ਰੋਡ ਮਾਰਚ ਕਰਨਾ ਜਾਂ ਸਲੋਗਨ ਲਿਖਣੇ, ਇਹ ਪ੍ਰਦਰਸ਼ਨ ਕਰਨ ਦੇ ਤਰੀਕੇ ਨੇ। ਪਰ ਜ਼ਿਲ੍ਹਾ ਪ੍ਰਸ਼ਾਸਨ ਨੇ ਪਾਬੰਦੀ ਲਾ ਦਿੱਤੀ ਹੈ ਕਿ ਕੋਈ ਵੀ ਗਨ ਪੇਂਟ, ਸਪਰੇਅ ਪੇਂਟ ਨਹੀਂ ਵੇਚੇਗਾ, ਤਾਂ ਕਿ ਕੋਈ ਜਲਦੀ ਜਲਦੀ ਨਾਅਰੇ ਲਿਖ ਕੇ ਚਲਾ ਨਾ ਜਾਵੇ। ਵੇਖੋ, ਕੁਝ ਲੋਕ ਤਾਂ ਇਹ ਵੀ ਪੁੱਛ ਰਹੇ ਨੇ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਲੋਕਾਂ ਦੇ ਲਿਖੇ ਨਾਅਰਿਆਂ ਤੋਂ ਵੀ ਡਰਨ ਲੱਗੇ ਨੇ? ਔਰ ਸਵਾਲ ਇਹ ਵੀ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਆਪਣੇ ਆਪ ਇਹ ਹੁਕਮ ਜਾਰੀ ਕਰ ਰਿਹਾ ਹੈ ਜਾਂ ਭਗਵੰਤ ਮਾਨ ਸਰਕਾਰ ਦੇ ਕਹਿਣ ਤੇ ਹੋ ਰਹੇ ਨੇ? ਕਿਉਂਕਿ ਮੁੱਦੇ ਪੰਜਾਬ 'ਚ ਬਹੁਤ ਨੇ। ਕੋਈ ਵੀ ਬੰਦਾ ਇਹ ਲਿਖ ਸਕਦਾ ਹੈ, ਕੋਈ ਵੀ ਬੰਦਾ ਲਿਖ ਸਕਦਾ ਵੀ ਚੌਥਾ ਪੰਜਵਾਂ ਆਜ਼ਾਦੀ ਸਮਾਗਮ ਮੁੱਖ ਮੰਤਰੀ ਸਾਹਿਬ ਮਨਾਉਣ ਆ ਗਏ ਤੇ ਜਿਹੜਾ ਔਰਤਾਂ ਨੂੰ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਦਿਆਂਗੇ, ਉਹ ਦਿੱਤਾ ਕਿਉਂ ਨਹੀਂ? ਡਰਦੇ ਹੋ ਸਕਦੀ ਆਮ ਆਦਮੀ ਪਾਰਟੀ। ਕੋਈ ਵੀ ਬੰਦਾ ਇਹ ਨਾਅਰਾ ਲਿਖ ਸਕਦਾ ਹੈ ਕਿ ਕਿਹਾ ਸੀ ਜੇ ਸਾਡੀ ਸਰਕਾਰ ਆ ਗਈ, ਪੰਜਾਬ ਚੋਂ ਬੇਰੁਜ਼ਗਾਰੀ ਖਤਮ, ਇੱਥੋਂ ਪੰਜਾਬ ਚੋਂ ਜਿਹੜੇ ਬਾਹਰਲੇ ਦੇਸ਼ਾਂ ਵੱਲ ਜਾਂਦੇ ਨੇ ਉਹਨਾਂ ਨੂੰ ਜਾਣਾ ਨਹੀਂ ਪਏਗਾ, ਜਿਹੜੇ ਉੱਥੇ ਚਲੇ ਗਏ ਕੈਨੇਡਾ, ਅਮਰੀਕਾ, ਉਹ ਸਗੋਂ ਵਾਪਸ ਆਉਣਗੇ। ਤੇ ਮੁੱਖ ਮੰਤਰੀ ਸਾਹਿਬ ਨੇ ਤਾਂ ਇੱਥੋਂ ਤੱਕ ਕਿਹਾ ਸੀ ਵੀ ਉਧਰੋਂ ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਨਗੇ। ਕੋਈ ਵੀ ਪੁੱਛ ਸਕਦਾ ਹੈ ਸਲੋਗਨ ਲਿਖ ਕੇ ਵੀ ਆਏ ਆ ਗੋਰੇ ਗੋਰੀਆਂ। ਹੁਣ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਕੀਤੀ ਗਈ ਸੀ 2022 ਤੋਂ ਪਹਿਲਾਂ, ਸਰਕਾਰ ਬਣਾਉਣ ਤੋਂ ਪਹਿਲਾਂ, ਪਰ ਵੱਖ-ਵੱਖ ਮਹਿਕਮਿਆਂ 'ਚ ਕੱਚੇ ਮੁਲਾਜ਼ਮ ਨੇ, ਉਹ ਰੋਜ਼ ਹੀ ਹੜਤਾਲ ਕਰਕੇ ਬਹਿ ਜਾਂਦੇ ਆ ਵੀ ਸਾਨੂੰ ਕੀਤਾ ਨਹੀਂ। ਆ ਰੋਡਵੇਜ ਕਾਮਿਆਂ ਨੇ ਇੱਕ ਦਿਨ ਪਹਿਲਾਂ ਹੜਤਾਲ ਕੀਤੀ ਹੋਈ ਸੀ, ਜਿਹੜੇ ਕੱਚੇ ਕਾਮੇ ਨੇ, ਜਿਹੜੇ ਸੇਵਾ ਕੇਂਦਰਾਂ 'ਚ ਕੱਚੇ ਮੁਲਾਜ਼ਮ ਨੇ ਉਹਨਾਂ ਨੇ, ਜਿਹੜੇ ਸਕੂਲਾਂ 'ਚ, ਕਾਲਜਾਂ 'ਚ, ਹਸਪਤਾਲਾਂ 'ਚ ਕੱਚੇ ਮੁਲਾਜ਼ਮ ਨੇ ਉਹਨਾਂ ਨੇ। ਸੋ ਕਿਸਾਨ ਵੀ ਨਾਅਰੇ ਲਿਖ ਸਕਦੇ ਨੇ ਵੀ ਭਾਈ 5 ਮਿੰਟਾਂ 'ਚ ਸਾਨੂੰ ਕਿਹਾ ਸੀ ਸਾਰੀਆਂ ਫਸਲਾਂ ਤੇ ਐਮਐਸਪੀ ਦੇਣੀ ਏ, ਦਿੱਤੀ ਕਿਉਂ ਨਹੀਂ, ਕਦੋਂ ਦਿਓਗੇ? ਫਿਰ ਕੋਈ ਨਾਅਰੇ ਲਿਖ ਕੇ ਇਹ ਵੀ ਪੁੱਛ ਸਕਦਾ ਨਾ ਵੀ ਲੈਂਡ ਪੂਲਿੰਗ ਪਾਲਿਸੀ ਪਹਿਲਾਂ ਤੁਸੀਂ ਮੋਦੀ ਸਾਹਿਬ ਦੇ ਤਿੰਨ ਕਾਨੂੰਨਾਂ ਵਾਂਗ ਲੈ ਕੇ ਆਏ, ਜਿਵੇਂ ਉਹ ਕਹਿੰਦੇ ਸੀ ਕਾਨੂੰਨਾਂ ਦਾ ਫਾਇਦਾ ਬੜਾ, ਤੁਸੀਂ ਕਹਿੰਦੇ ਸੀ ਪਾਲਿਸੀ ਦਾ ਫਾਇਦਾ ਬੜਾ। ਜਦੋਂ ਲੋਕਾਂ ਦਾ ਤਿੱਖਾ ਵਿਰੋਧ ਹੋਇਆ ਤਾਂ ਜਿਵੇਂ ਮੋਦੀ ਸਾਹਿਬ ਨੇ ਤਿੰਨ ਖੇਤੀ ਕਾਨੂੰਨ ਵਾਪਸ ਲਏ ਤੇ ਕਿਹਾ ਵੀ ਕਿਸਾਨਾਂ ਨੂੰ ਸਮਝ ਨਹੀਂ ਆਈ, ਐਵੇਂ ਤੁਸੀਂ ਪਾਲਿਸੀ ਵਾਪਸ ਲੈਣ ਦਾ ਐਲਾਨ ਕਰਕੇ ਕਹਿ ਰਹੇ ਹੋ ਕਿ ਕਿਸਾਨਾਂ ਨੂੰ ਸਮਝ ਨਹੀਂ ਆਈ। ਕੋਈ ਇਹ ਪੁੱਛ ਸਕਦਾ ਹੈ ਵੀ ਇਹ ਯੂ ਟਰਨ ਕਿਉਂ?
ਕੋਈ ਇਹ ਵੀ ਪੁੱਛ ਸਕਦਾ ਹੈ ਵੀ ਲੈ ਕੇ ਕਿਉਂ ਆਉਂਦੀ ਸੀ ਪਾਲਿਸੀ? ਲੋਕਾਂ ਦੇ ਦੁੱਖ ਬੜੇ ਨੇ, ਦਰਦ ਬੜੇ ਨੇ। ਕੋਈ ਇਹ ਵੀ ਪੁੱਛ ਸਕਦਾ ਹੈ ਵੀ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਪਰ ਰੋਜ਼ਾਨਾ ਅਜੇ ਵੀ ਚਿੱਟੇ ਦੀ ਓਵਰਡੋਜ਼ ਨਾਲ ਮਰਨ ਦੀਆਂ ਖਬਰਾਂ ਕਿੱਥੋਂ ਆ ਰਹੀਆਂ ਨੇ? ਓਵਰਡੋਜ਼ ਲਈ ਚਿੱਟਾ ਕਿਵੇਂ ਪਹੁੰਚ ਰਿਹਾ? ਪੁੱਛ ਸਕਦਾ ਨਾ ਕੋਈ ਲਿਖ ਕੇ। ਇਹ ਗੱਲ ਵੱਖਰੀ ਹੈ ਵੀ ਮੁੱਖ ਮੰਤਰੀ ਸਾਹਿਬ ਨੇ ਤੇ ਉਹ ਨਾਅਰੇ ਕੰਧਾਂ ਤੇ ਲਿਖੇ ਕਾਹਦੇ ਪੜ੍ਹਨੇ ਨੇ, ਨਾ ਉਹਨਾਂ ਕੋਲ ਇੰਨਾ ਟਾਈਮ ਹੁੰਦਾ ਹੈ। ਹਾਂ, ਜ਼ਿਲ੍ਹਾ ਪ੍ਰਸ਼ਾਸਨ ਇਸ ਗੱਲ ਤੋਂ ਜ਼ਰੂਰ ਡਰਦਾ ਹੋ ਸਕਦਾ ਹੈ ਵੀ ਪੰਜਾਬ ਸਰਕਾਰ ਦੀ ਜੇ ਨਾਅਰੇ ਲਿਖੇ ਜਾਣ, ਕਈ ਵਾਰ ਉਹ ਮੀਡੀਆ 'ਚ ਚਰਚਾ 'ਚ ਆ ਜਾਂਦੇ ਨੇ, ਤਾਂ ਫਿਰ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਸਿਰਦਰਦੀ ਬਣ ਜਾਂਦੀ ਹੈ। ਸੋ ਜ਼ਿਲ੍ਹਾ ਪ੍ਰਸ਼ਾਸਨ ਇਹ ਹੁਕਮ ਕਾਨੂੰਨੀ ਤੌਰ ਤੇ ਜਾਰੀ ਕਰ ਸਕਦਾ ਸੀ, ਉਹਨਾਂ ਨੇ ਕਰ ਦਿੱਤੇ ਨੇ, ਪਰ ਆਪਾਂ ਇਹਦੇ ਤੇ ਚਰਚਾ ਕਰ ਸਕਦੇ ਸੀ। ਆਪਾਂ ਨੂੰ ਰਾਈਟ ਟੂ ਸਪੀਚ ਦਾ ਅਧਿਕਾਰ ਜਿਹੜਾ ਹੈ ਉਹ ਸੰਵਿਧਾਨ ਦਿੰਦਾ ਹੈ। ਸਰਕਾਰ ਦੇ ਕਿਸੇ ਵੀ ਫੈਸਲੇ ਦੇ ਉੱਪਰ ਆਪਾਂ ਆਪਣੇ ਵਿਚਾਰ ਰੱਖ ਸਕਦੇ ਹਾਂ, ਆਪਾਂ ਵੀ ਰੱਖੇ ਨੇ। ਤੁਸੀਂ ਜਨਤਾ ਹੋ, ਲੋਕਤੰਤਰ 'ਚ ਸਭ ਤੋਂ ਵੱਡਾ ਤਾਕਤ ਲੋਕ ਹੁੰਦੇ ਨੇ, ਡੈਮੋਕ੍ਰੇਸੀ 'ਚ ਲੋਕ ਵੱਡੇ ਹੁੰਦੇ ਨੇ। ਤੁਸੀਂ ਵੀ ਆਪਣੇ ਵਿਚਾਰ ਇਹਦੇ ਉੱਪਰ ਲਿਖ ਸਕਦੇ ਹੋ, ਤੁਸੀਂ ਵੀ ਆਪਣੇ ਕਮੈਂਟ, ਆਪਣੇ ਵਿਚਾਰ ਲਿਖਿਓ। ਉਂਝ ਮੈਂ ਜਦੋਂ ਦਾ ਪੈਦਾ ਹੋਇਆ, ਮੈਂ ਪਹਿਲੀ ਵਾਰ ਸੁਣਿਆ, ਹੋ ਸਕਦਾ ਹੈ ਕਿਤੇ ਪਹਿਲਾਂ ਖਬਰ ਖੁਬਰ ਨਾ ਪੜ੍ਹ ਸਕੇ ਹੋਈਏ, ਤੁਸੀਂ ਦੱਸ ਦਿਓ। ਮੈਨੂੰ ਲੱਗਦਾ ਹੈ ਪਹਿਲੀ ਵਾਰ ਵੇਖਿਆ ਵੀ ਕਿਤੇ ਮੁੱਖ ਮੰਤਰੀ ਨੇ ਆਉਣਾ ਹੈ ਤੇ ਉੱਥੇ ਰੰਗ ਪੇਂਟ ਵੇਚਣ ਤੇ ਰੋਕ ਲਾ ਦਿੱਤੀ ਗਈ ਆ ਵੀ ਨਾ ਵੇਚੋ, ਕੋਈ ਨਾਅਰੇ ਲਿਖ ਦੂ, ਕੋਈ ਗਲਤ ਸ਼ਬਦਾਵਲੀ ਲਿਖ ਦੂ। ਗਲਤ ਸ਼ਬਦਾਵਲੀ ਵਾਲੀ ਜਿਹੜੀ ਗੱਲ ਹੈ ਉਹ ਤਾਂ ਬਹੁਤ ਘੱਟ ਚਾਂਸ ਹੁੰਦੇ ਨੇ। ਲੋਕਾਂ ਨੇ ਨਾਅਰੇ ਆਪਦੇ ਦੁੱਖਾਂ ਦੇ, ਆਪਦੀਆਂ ਮੰਗਾਂ ਦੇ ਲਿਖਣੇ ਹੁੰਦੇ ਨੇ। ਤਾਂ ਇੱਕ ਸਵਾਲ ਇਹ ਵੀ ਬਣਦਾ ਹੈ ਕਿ ਕੀ ਭਗਵੰਤ ਮਾਨ ਸਰਕਾਰ, ਜਿਵੇਂ ਪਹਿਲਾਂ ਧਰਨੇ ਲੋਕਾਂ ਦੇ ਨੂੰ ਮਾਨ ਸਾਹਿਬ ਕਹਿੰਦੇ ਰਹੇ ਨੇ ਕਿ ਇਹ ਵਜ੍ਹਾ ਨਹੀਂ ਵੇਖਦੇ, ਇਹ ਜਗ੍ਹਾ ਨਹੀਂ ਵੇਖਦੇ, ਬਸ ਜਗ੍ਹਾ ਮਿਲ ਜੇ ਧਰਨਾ ਲਾ ਲੈਂਦੇ ਨੇ, ਕੀ ਅਜਿਹੀ ਕਾਰਨ ਤਾਂ ਨਹੀਂ ਹੈ? ਲੋਕਾਂ ਦੀਆਂ ਆਵਾਜ਼ਾਂ ਨੂੰ ਕਿਤੇ ਦਬਾਉਣ ਦਾ ਕਾਰਨ ਤਾਂ ਨਹੀਂ ਹੈ? ਲੋਕਾਂ ਦੀਆਂ ਮੰਗਾਂ ਨੂੰ ਕਿਤੇ ਚੁੱਪ ਕਰਾਉਣ ਦਾ ਕਾਰਨ ਤਾਂ ਨਹੀਂ ਹੈ? ਇਹ ਸਵਾਲ ਸੋਸ਼ਲ ਮੀਡੀਆ ਤੇ ਇਸ ਖਬਰ ਦੇ ਥੱਲੇ ਲੋਕ ਵੱਖ-ਵੱਖ ਚੈਨਲਾਂ ਤੇ ਕਮੈਂਟ ਲਿਖ ਕੇ ਪੁੱਛ ਰਹੇ ਨੇ, ਆਪਾਂ ਵੀ ਪੁੱਛ ਰਹੇ ਹਾਂ। ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।